ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਦੇ ਮੁੱਖ ਸੇਵਾਦਾਰ ਭਾਈ ਭੁਪਿੰਦਰ ਸਿੰਘ ਕਥਾ ਵਾਚਕ, ਉਹਨਾਂ ਵੱਲੋਂ ਬਜ਼ੁਰਗ ਅਤੇ ਲਾਵਾਰਿਸ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਪਿਛਲੇ ਲੰਮੇ ਸਮੇਂ ਤੋਂ ਸਵੇਰੇ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਬਜ਼ੁਰਗ ਔਰਤ, ਜਿਨ੍ਹਾਂ ਦੀ ਉਮਰ ਪਚੱਤਰ ਸਾਲ ਦੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਦਰਬਾਰ ਸਾਹਿਬ ਸਰਾਂ ਰਹਿੰਦੀ ਸੀ, ਪਰ ਮਾਤਾ ਜੀ ਦੀ ਅਚਾਨਕ ਡਿੱਗਣ ਨਾਲ ਬਾਂਹ ਟੁੱਟ ਗਈ। ਮਾਤਾ ਜੀ ਦੱਸਦੇ ਨੇ ਕਿ ਉਹਨਾਂ ਦਾ ਇੱਕ ਪੁੱਤਰ ਤੇ ਧੀ ਹੈ ਜੋ ਕਿ ਬੰਗਲੌਰ ਵਿੱਚ ਰਹਿੰਦੇ ਨੇ। ਭਾਈ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇੱਕ ਸਿੰਘ ਦਾ ਫੋਨ ਆਇਆ ਸੀ ਕਿ ਇੱਥੇ ਇੱਕ ਬਜ਼ੁਰਗ ਔਰਤ ਨੇ ਜਿਨ੍ਹਾਂ ਦੇ ਹਾਲਾਤ ਮਾੜੇ ਨੇ। ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਉਹ ਆਪਣੇ ਆਸ਼ਰਮ ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਲਿਜਾ ਕੇ ਮਾਤਾ ਜੀ ਦਾ ਇਲਾਜ ਕਰਵਾਇਆ ਜਾਵੇਗਾ ਅਤੇ ਮਾਤਾ ਜੀ ਦੀ ਦੇਖਭਾਲ ਵੀ ਕੀਤੀ ਜਾਵੇਗੀ। ਭਾਈ ਸਾਹਿਬ ਨੇ ਦੱਸਿਆ ਕਿ ਆਸ਼ਰਮ ਵਿੱਚ ਕਾਫੀ ਬਜ਼ੁਰਗ ਅਤੇ ਬੱਚੇ ਨੇ, ਸਭ ਦੀ ਦੇਖਭਾਲ ਕੀਤੀ ਜਾਂਦੀ ਹੈ।
ਸੱਟ ਲੱਗੀ ਹੈ ਗੁਰੂ ਰਾਮਦਾਸ ਨਿਵਾਸ ਦੇ ਵਿੱਚ, ਸਰਾਂ ਦੇ ਵਿੱਚ। ਇੱਥੋਂ ਹੀ ਪਹਿਲਾਂ ਜਿਹੜੀ ਮਾਤਾ ਲੈ ਕੇ ਗਏ ਸੀ, ਇੱਥੋਂ ਹੀ ਲੈ ਕੇ ਗਏ ਸੀ ਅਸੀਂ।
ਬਾਬਾ ਜੀ ਲਾਗੇ ਹੋ ਜਾਓ, ਨਾਲ ਨਾਲ ਹੋ ਜਾਓ।
ਇਹ ਵੀ ਭਾਈ ਫਤਿਹ ਸਿੰਘ ਹੋਣਾਂ ਨੇ ਸੇਵਾ ਕੀਤੀ ਸੀ, ਇਹ ਭੈਣ ਸੇਵਾ ਕਰਦੀ ਹੈ।
ਮੈਂ ਵੀ ਕਰਨ ਵਾਸਤੇ।
ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਦੇ ਮੁੱਖ ਸੇਵਾਦਾਰ ਭਾਈ ਭੁਪਿੰਦਰ ਸਿੰਘ ਕਥਾ ਵਾਚਕ, ਉਹਨਾਂ ਵੱਲੋਂ ਬਜ਼ੁਰਗ ਅਤੇ ਲਾਵਾਰਿਸ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਪਿਛਲੇ ਲੰਮੇ ਸਮੇਂ ਤੋਂ ਸਵੇਰੇ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਬਜ਼ੁਰਗ ਔਰਤ, ਜਿਨ੍ਹਾਂ ਦੀ ਉਮਰ ਪਚੱਤਰ ਸਾਲ ਦੀ ਹੈ, ਉਹ ਪਿਛਲੇ ਕਈ ਸਾਲਾਂ ਤੋਂ ਦਰਬਾਰ ਸਾਹਿਬ ਸਰਾਂ ਰਹਿੰਦੀ ਸੀ, ਪਰ ਮਾਤਾ ਜੀ ਦੀ ਅਚਾਨਕ ਡਿੱਗਣ ਨਾਲ ਬਾਂਹ ਟੁੱਟ ਗਈ। ਮਾਤਾ ਜੀ ਦੱਸਦੇ ਨੇ ਕਿ ਉਹਨਾਂ ਦਾ ਇੱਕ ਪੁੱਤਰ ਤੇ ਧੀ ਹੈ ਜੋ ਕਿ ਬੰਗਲੌਰ ਵਿੱਚ ਰਹਿੰਦੇ ਨੇ। ਭਾਈ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇੱਕ ਸਿੰਘ ਦਾ ਫੋਨ ਆਇਆ ਸੀ ਕਿ ਇੱਥੇ ਇੱਕ ਬਜ਼ੁਰਗ ਔਰਤ ਨੇ ਜਿਨ੍ਹਾਂ ਦੇ ਹਾਲਾਤ ਮਾੜੇ ਨੇ। ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਉਹ ਆਪਣੇ ਆਸ਼ਰਮ ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਲਿਜਾ ਕੇ ਮਾਤਾ ਜੀ ਦਾ ਇਲਾਜ ਕਰਵਾਇਆ ਜਾਵੇਗਾ ਅਤੇ ਮਾਤਾ ਜੀ ਦੀ ਦੇਖਭਾਲ ਵੀ ਕੀਤੀ ਜਾਵੇਗੀ। ਭਾਈ ਸਾਹਿਬ ਨੇ ਦੱਸਿਆ ਕਿ ਆਸ਼ਰਮ ਵਿੱਚ ਕਾਫੀ ਬਜ਼ੁਰਗ ਅਤੇ ਬੱਚੇ ਨੇ, ਸਭ ਦੀ ਦੇਖਭਾਲ ਕੀਤੀ ਜਾਂਦੀ ਹੈ।
ਸੱਟ ਲੱਗੀ ਹੈ ਗੁਰੂ ਰਾਮਦਾਸ ਨਿਵਾਸ ਦੇ ਵਿੱਚ, ਸਰਾਂ ਦੇ ਵਿੱਚ। ਇੱਥੋਂ ਹੀ ਪਹਿਲਾਂ ਜਿਹੜੀ ਮਾਤਾ ਲੈ ਕੇ ਗਏ ਸੀ, ਇੱਥੋਂ ਹੀ ਲੈ ਕੇ ਗਏ ਸੀ ਅਸੀਂ।
ਬਾਬਾ ਜੀ ਲਾਗੇ ਹੋ ਜਾਓ, ਨਾਲ ਨਾਲ ਹੋ ਜਾਓ।
ਇਹ ਵੀ ਭਾਈ ਫਤਿਹ ਸਿੰਘ ਹੋਣਾਂ ਨੇ ਸੇਵਾ ਕੀਤੀ ਸੀ, ਇਹ ਭੈਣ ਸੇਵਾ ਕਰਦੀ ਹੈ।
ਮੈਂ ਵੀ ਕਰਨ ਵਾਸਤੇ।
ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਦੇ ਮੁੱਖ ਸੇਵਾਦਾਰ ਭਾਈ ਭੁਪਿੰਦਰ ਸਿੰਘ ਕਥਾ ਵਾਚਕ, ਉਹਨਾਂ ਵੱਲੋਂ ਬਜ਼ੁਰਗ ਅਤੇ ਲਾਵਾਰਿਸ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਪਿਛਲੇ ਲੰਮੇ ਸਮੇਂ ਤੋਂ ਸਵੇਰੇ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਬਜ਼ੁਰਗ ਔਰਤ, ਜਿਨ੍ਹਾਂ ਦੀ ਉਮਰ ਪਚੱਤਰ ਸਾਲ ਦੀ ਹੈ। ਉਹ ਪਿਛਲੇ ਕਈ ਸਾਲਾਂ ਤੋਂ ਦਰਬਾਰ ਸਾਹਿਬ ਸਰਾਂ ਰਹਿੰਦੀ ਸੀ, ਪਰ ਮਾਤਾ ਜੀ ਦੀ ਅਚਾਨਕ ਡਿੱਗਣ ਨਾਲ ਬਾਂਹ ਟੁੱਟ ਗਈ। ਮਾਤਾ ਜੀ ਦੱਸਦੇ ਨੇ ਕਿ ਉਹਨਾਂ ਦਾ ਇੱਕ ਪੁੱਤਰ ਤੇ ਧੀ ਹੈ, ਜੋ ਕਿ ਬੰਗਲੌਰ ਵਿੱਚ ਰਹਿੰਦੇ ਨੇ। ਭਾਈ ਭੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਇੱਕ ਸਿੰਘ ਦਾ ਫੋਨ ਆਇਆ ਸੀ ਕਿ ਇੱਥੇ ਇੱਕ ਬਜ਼ੁਰਗ ਔਰਤ ਨੇ, ਜਿਨ੍ਹਾਂ ਦੇ ਹਾਲਾਤ ਮਾੜੇ ਨੇ। ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਉਹ ਆਪਣੇ ਆਸ਼ਰਮ ਤੇਰਾ ਓਟ ਆਸਰਾ ਵੈਲਫੇਅਰ ਸੁਸਾਇਟੀ ਪਿੰਡ ਗਦਲੀ ਲਿਜਾ ਕੇ ਮਾਤਾ ਜੀ ਦਾ ਇਲਾਜ ਕਰਵਾਇਆ ਜਾਵੇਗਾ ਅਤੇ ਮਾਤਾ ਜੀ ਦੀ ਦੇਖਭਾਲ ਵੀ ਕੀਤੀ ਜਾਵੇਗੀ। ਭਾਈ ਸਾਹਿਬ ਨੇ ਦੱਸਿਆ ਕਿ ਆਸ਼ਰਮ ਵਿੱਚ ਕਾਫੀ ਬਜ਼ੁਰਗ ਅਤੇ ਬੱਚੇ ਨੇ, ਸਭ ਦੀ ਦੇਖਭਾਲ ਕੀਤੀ ਜਾਂਦੀ ਹੈ।
ਸੱਟ ਲੱਗੀ ਹੈ ਗੁਰੂ ਰਾਮਦਾਸ ਨਿਵਾਸ ਦੇ ਵਿੱਚ, ਸਰਾਂ ਦੇ ਵਿੱਚ। ਇੱਥੋਂ ਹੀ ਪਹਿਲਾਂ ਜਿਹੜੀ ਮਾਤਾ ਲੈ ਕੇ ਗਏ ਸੀ, ਇੱਥੋਂ ਹੀ ਲੈ ਕੇ ਗਏ ਸੀ ਅਸੀਂ।
ਬਾਬਾ ਜੀ ਲਾਗੇ ਹੋ ਜਾਓ, ਨਾਲ ਨਾਲ ਹੋ ਜਾਓ।
ਇਹ ਵੀ ਭਾਈ ਫਤਿਹ ਸਿੰਘ ਹੁਣਾਂ ਨੇ ਸੇਵਾ ਕੀਤੀ ਸੀ, ਇਹ ਭੈਣ ਸੇਵਾ ਕਰਦੀ ਹੈ।
ਤਣੀ ਤੱਕ ਮਾਲ ਸੀ।